ਲੋ ਜੀ, ਟ੍ਰੇਨ 'ਚ ਤਾਂ ਪੈ ਗਿਆ ਰੌਲਾ, ਅੱਗ ਲੱਗ ਗਈ। ਹਿਸਾਬ ਹੈ। ਤਾਂ ਖੜੀ ਆ। ਲੋ ਜੀ, 3 ਵੱਜ ਗਏ ਸਾਨੂੰ ਤੁਰਿਆਂ ਨੂੰ, ਘੱਟੋ ਘੱਟ ਅਸੀਂ ਤੁਰੇ ਆ ਮੰਨ ਲਓ 8 ਵਜੇ। ਲੋ ਵੀ ਮਿੱਤਰੋ, ਕੁਰੂਕਸ਼ੇਤਰ ਪਹੁੰਚ ਗਿਆ, Kurukshetra. Say hello guys, welcome back to my new vlog. ਸਵੇਰ ਦੇ ਵੱਜ ਗਏ ਨੇ 6, ਪੌਣੇ 1 ਮਿੰਟ ਰਹਿ ਗਿਆ 6 ਵੱਜਣ 'ਚ ਤੇ ਆਪਣੀ ਯਾਤਰਾ ਸ਼ੁਰੂ ਅੱਜ ਤੋਂ ਸ਼੍ਰੀ ਹਜੂਰ ਸਾਹਿਬ ਦੀ, ਮਹਾਰਾਸ਼ਟਰ ਨੰਦੇੜ। ਬੈਗ ਆਪਣਾ ਪੈਕ ਕਰਿਆ ਪਿਆ। ਹੁਣ ਧੁੰਦ 'ਚ, ਇਹ ਧੁੰਦ ਕਹਤਾ ਹਨੇਰੇ 'ਚ ਘੱਟ ਨਹੀਂ ਨਾ। ਅੱਧੀਆਂ ਬਾਹਾਂ ਆਪਾਂ ਸ਼ਰਟ ਪਾਈ ਆ ਬਈ ਆਪਾਂ ਨੂੰ ਤਕਲੀਫ ਨਾ ਹੋਵੇ ਉੱਧਰ ਜਾ ਕੇ। ਹੁਣ ਆ ਖੇਸ ਚੱਕ ਲਿਆ, ਹੁਣ ਰਾਹ 'ਚ ਖੇਸ ਲੈ ਲਾਂਗੇ। ਆਪਣਾ ਟੈਂਪੂ ਆ ਰਿਹਾ, ਟੈਂਪੂ ਕਰਿਆ ਹੋਇਆ। ਜਦੀ ਮੂੰਹ ਲੁਕੋ ਲਿਆ।
ਨਹੀਂ, ਮੈਂ ਕਿਹਾ ਬੱਤੀ
ਲੋ ਵੀ ਲੁਧਿਆਣੇ ਦੇ ਭੀੜ ਭੜੱਕੇ ਸ਼ਹਿਰ 'ਚ ਪਹੁੰਚ ਚੁੱਕੇ ਆਪਾਂ ਲੁਧਿਆਣਾ। ਬੈਗ ਦੇ ਟਾਇਰ ਲਾ ਲਿਆ, ਠੀਕ ਆ, ਚਲੇਗਾ ਛਪਰਾ। ਟ੍ਰੇਨ ਆਪਣੀ 10 ਮਿੰਟ ਪਹਿਲਾਂ ਹੀ ਲੇਟ ਆ।
ਬਹੁਤ ਜਾਮ ਆ ਤੜਕੇ ਹੀ।
ਤੜਕੇ ਤੜਕੇ ਖੌਰੂ ਪੈਂਦਾ ਜੀ, ਸ਼ਿਵਰਾਤਰੀ ਵੀ ਆ। ਸਕੈਨ ਆ ਵੀਰ ਤੇਰੀ ਜ਼ਰੂਰੀ ਹੈ, ਤੇਰੀ ਸੇਫਟੀ ਆ। ਰੁੜਨ ਵਾਲਾ ਬੈਗ ਤਾਂਹੀਓ ਲੈ ਕੇ ਆਇਆ ਮੈਂ ਮੋਢੇ 'ਚ ਪਾ ਕੇ, ਇੱਕ ਤਾਂ ਬੈਗ ਪਹਿਲਾਂ ਹੀ ਮੇਰੇ ਮੋਢੇ 'ਚ ਹੈਗਾ। ਰੁੜਨ ਵਾਲੇ ਨੂੰ ਵੱਧ ਪ੍ਰੈਫਰੈਂਸ ਦਿੱਤੀ ਐਤਕੀ ਮੈਂ। ਹੇਮਕੁੰਟ ਸਾਹਿਬ ਜਦੋਂ ਟਰੈਵਲ ਕਰਨਾ ਤੁਸੀਂ, ਵੱਡੀ ਪਹਾੜੀ ਤੇ ਚੜ੍ਹਨਾ ਤੁਸੀਂ, ਦੂਜਾ ਬੈਗ ਵਰਤੋ ਉਦੋਂ। ਆਹ ਮੁੰਡੇ ਨਵੀਂ ਕਿੱਟਾਂ ਲਿਆਏ ਸੀ ਭਾਈ, ਇਹ ਦੂਜੇ ਬੈਗ ਪਾਈ ਫਿਰਦੇ ਨੇ ਮੋਢਿਆਂ 'ਚ। ਆਪਣੇ ਕੋਲ ਜ਼ਿਆਦਾ ਸੀਗਾ, ਆਪਾਂ ਇਹ ਲਿਆਂਦਾ। ਉਹ ਕਹਿੰਦਾ ਮੈਂ ਟਰੈਵਲ ਵਾਲੀ ਲੈਣੀ ਆ, ਕੱਲ੍ਹ ਨੂੰ ਵੀ ਲੋੜ ਪਊਗੀ ਉਹਨੂੰ। ਮੇਰੇ ਕੋਲ ਟਰੈਵਲ ਵਾਲੀ ਪਹਿਲਾਂ ਸੀਗੀ, ਇਹ ਟਰੈਵਲ ਵਾਲੀ ਲਾਈ ਫਿਰਦੇ ਨੇ ਉਹਦੀ। ਕੰਸਟਰਕਸ਼ਨ ਚੱਲਦੀ ਆ ਲੁਧਿਆਣੇ ਦੀ। ਉਹ ਇੱਧਰ ਦੀ ਆ ਜਾ, ਸਾਹਮਣੇ ਜਾਣਾ। ਇਹ ਕੋਈ ਪਾਣੀ ਦੀ ਪੇਟੀ ਆਪਾਂ ਉਹੀ ਚੱਕ ਲਈ। ਟ੍ਰੇਨ 'ਚ ਆਪਾਂ ਨੂੰ ਲੋੜ ਪੈਣੀ ਆ, ਉੱਥੇ ਮਿਲਣੀ ਹੈ 260 ਦੀ ਔਰ 180 ਦੀ, ਫਰਕ ਹੈ ਇਹ ਚੀਜ਼ ਦਾ। ਟ੍ਰੇਨ ਦਾ ਆਈ ਸਿਆਪਾ ਹੁੰਦਾ 35 ਤੇ ਆਉਣੀ ਸੀ ਪਹਿਲਾਂ, ਆਉਣੀ 30 ਤੇ, ਹੁਣ 35 ਤੇ ਆ ਗਈ, ਫਿਰ 40 ਤੇ ਕਰਤੀ ਇਹਨਾਂ ਨੇ, ਡਿਲੇ ਹੋਈ ਜਾਂਦੀ ਆ।
ਲੇਟ ਹੋਈ ਜਾਂਦੀ ਆ।
ਇਹੀ ਟ੍ਰੇਨ ਦਾ ਫਾਇਦਾ ਨਹੀਂ ਹੁੰਦਾ, ਨੁਕਸਾਨ ਹੈ ਇਹ ਚੀਜ਼ ਦਾ। ਸਭ ਭੱਜ ਲਏ।
ਹੁਣ ਚੇਂਜ ਹੋ ਗਈ ਨਾ, ਟ੍ਰੇਨ ਲੱਗੀ ਹੁਣ B6 ਆਪਣਾ ਗਾਂਹ ਆ ਗਿਆ। ਦੂਜੀ ਟ੍ਰੇਨ ਦਾ B6 ਉੱਥੇ ਸੀ। ਲਓ B6 ਤੇ ਆ ਗਿਆ ਸੀ ਆਪਦੀ ਜਗ੍ਹਾ ਤੇ। 36 ਹੋ ਗਿਆ, ਟ੍ਰੇਨ ਹਜੇ ਵੀ ਨਹੀਂ ਪਹੁੰਚੀ ਹੋਈ, 40 ਤੇ ਆਊਗੀ। ਲੇਟ ਹੋਈ ਜਾਣਾ, ਡਿਲੇ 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 ਡਿਲੇ, 10 ਮਿੰਟ ਡਿਲੇ ਚੱਲ ਜੂ, ਪਰ ਬਾਹਲੀ ਨਹੀਂ ਚੱਲਦੀ ਹੁੰਦੀ।
ਹੋਰ ਕਿੱਥੇ ਕਿ ਜਾਣਾ?
ਪੂਰੀ 41 ਤੇ ਪਹੁੰਚੀ ਆ। ਆ ਗਈ। ਚਲੋ ਯਾਰ ਬੱਛ ਬੈਗ ਨੂੰ ਕੀ
ਖਿੱਚ ਲਾ ਮਹਾ।
ਉਰੀ ਪਿਆ ਬੈਗ ਆਪਣਾ, ਡੱਬਾ ਹੀ ਉਰੇ ਖੜਨਾ ਆ ਕੇ।
ਇਹਨਾਂ ਨੂੰ ਪੂਰਾ ਪੱਕਾ ਪਤਾ।
ਹੈਂ?
ਕਹਿੰਦਾ ਮੈਂ ਅੱਜ ਦਾ ਛੁੱਟੀ ਆ ਬਾਬਾ ਜੀ।
ਕੌਣ ਕਹਿੰਦਾ?
ਬਾਬੇ ਦੇ
मैं पहुंच गया, मैं पहुंच गया।
ਚੜ ਜਾਂਗੇ ਆਪਦਾ, ਗਾਹਾਂ ਗਾਹਾਂ ਹੋਈ ਜਾਵਾਂਗੇ। ਬੰਦੇ ਯਾਰ, ਜਦ ਬੰਦੇ ਨਾ ਟ੍ਰੇਨ ਨੇ ਰੁਕਣਾ, ਉਰੀ ਰੁਕੂ, ਦੇਖ ਲਈ ਉਰੀ ਰੁਕੂ।
B5 ਉਹ ਆ ਗਿਆ B6।
B6 ਆਪਣਾ ਉਰੇ
ਭੱਜ ਭੱਜ ਚੜ੍ਹਨ ਦਾ ਕੀ ਫਾਇਦਾ ਜਦ ਤੁਹਾਨੂੰ ਪਤਾ ਵੀ ਟ੍ਰੇਨ ਤਾਂ ਰੁਕਣੀ 10 ਮਿੰਟ ਰੁਕਣੀ ਆ। ਭੱਜ ਕੇ ਚੜੇ ਨੇ ਬੰਦੇ ਦੱਸ। ਆਹ ਲੈ B6 ਟਾਕੀ ਕੋਲ ਖੜੇ ਆ ਅਸੀਂ।
ਉਹ ਮਗਰ ਨਹੀਂ ਹੈਗਾ ਉਰੇ।
B1 से लेकर B6 तक है
ਬੋਲੀ ਬੇਸ
ਚੱਕ B6
car S1 से लेकर S5।
ਚੱਲ। ਉਹ ਕੈਲੀ ਦਾ ਪਾਣੀ ਲਈ ਫਿਰਦੇ ਨੇ, ਆਪਾਂ ITRT ਦਾ ਚੱਕੀ ਫਿਰਦੇ ਨੇ।
ਪਹਿਲਾਂ ਹੀ ਫੁੱਲ ਲੱਗਦੀ ਆ।
ਫੁੱਲ ਕਾਹਦੇ ਨਾਲ ਹੋ ਗਈ?
ਚੱਲ ਚੱਲ। ਉਹ ਖੜਾ ਹੈ ਟੀਟੀ ਕੋਟ ਪੈਂਟ ਜਾਂ ਹਰੇ ਜਿਹੇ।
ਹਰਾ ਕਾਲਾ ਕੋਟ ਪੈਂਟਾ ਹਰਾ ਹੀ ਦਿਖੀ ਜਾਂਦਾ,
ਉਰੇ ਸਾਲਾ ਹਰਾ ਦੀ ਨਾ।
ਸੀਸਾ ਹਰਾ ਜਿਹਾ ਇਹ।
ਅਭੀ ਨਹੀਂ ਸੀ ਕੋਈ ਸਾਨੂੰ।
ਲੋ ਜੀ 10 ਮਿੰਟ ਲੇਟ, 10 ਮਿੰਟ ਲੇਟ ਤੁਰੀ ਆ।
ਤੂੰ ਮੇਰਾ ਰੀਚਾਰਜ ਕਰ, ਮੇਰਾ ਬਹੁਤ ਔਖਾ ਸਨੈਪ ਦੇਖੀ ਚੜਾ।
ਤੈਨੂੰ ਹੌਟਸਪੌਟ ਛੱਡਦੇ ਆ। ਲੁਧਿਆਣੇ ਨੂੰ ਕਰਤਾ, ਪੰਜਾਬ ਨੂੰ ਬਾਏ ਬਾਏ 10 ਦਿਨਾਂ ਲਈ। ਬੰਦਿਆਂ ਦਾ ਪਲਾਨ ਚੇਂਜ ਹੋ ਗਿਆ ਭਾਈ। ਸੀਟਾਂ ਤੋਂ ਲੋਡ ਕਰ ਲਿਆ, ਖੋਲ ਦੇ ਹੁਣ, ਪਰਦਾ ਲਾ ਲਾ
ਚੱਕ ਫੜਦਾ
ਲਾ ਲਾ ਕਰੀ ਆਦੀ ਸਾਈਡ ਆਪਣਾ ਪਏ ਯਾਰ, ਐ ਨਹੀਂ ਨਿਕਲਦਾ।
ਸਰਾਣਾ ਭਰਾ ਦੇ ਪਿਆ ਜੀ।
ਸਰਾਣਾ ਤਾਂ ਮੰਗਾ ਲਾ। ਓਕੇ ਰਿਪੋਰਟ। ਚਾਹ ਦਾ ਸ਼ੌਕੀਨ ਆ ਮੁੰਡਾ ਚੋਟੀ ਦਾ, ਦੇਖ ਯਾਰ।
ਖਾਂਦੇ ਪੀਂਦੇ ਦੀ ਵੀਡੀਓ ਨਹੀਂ ਬਣਾਈ ਦੀ।
ਇਹਨੂੰ ਦਿਖਾ ਦੇ ਕਰੀ ਰੋ ਵੀਡੀਓ ਕਿੱਥੇ ਬਣਦੀ ਆ ਚਾਹ ਇਹ।
ਬਸ ਮੈਂ ਨਹੀਂ ਦੇਖਣੀ ਨਹੀਂ ਓਏ।
ਲੋ ਜੀ ਅੰਬਾਲਾ ਕੈਂਟ ਪਹੁੰਚ ਚੁੱਕੇ ਮੇਰੇ ਵੀਰੋ। ਸਵੇਰ ਦੇ ਵੱਜ ਗਏ ਨੇ 7:30, 9:30। ਅੰਬਾਲਾ ਕੈਂਟ, ਅੰਬਾਲੇ ਨਹੀਂ ਰੁਕੀ, ਅੰਬਾਲੇ ਕੈਂਟ ਰੁਕਣੀ ਹੈ। 5-7 ਮਿੰਟ ਦੇਖਦਾ ਮੈਂ ਕਿੰਨਾ ਟਾਈਮ ਰੁਕਣੀ ਹੈ ਤੇ ਖਾਣ ਨੂੰ ਫੜਦਾ। ਤਾਂ ਭੁੱਖ ਲੱਗਿਆ ਹੀ ਆ, ਸਵੇਰ ਦੇ ਉੱਠੇ ਆ। ਮੈਂ ਘੰਟੇ ਦਾ ਨੈਪ ਲੈ ਲਿਆ ਆ ਵਜਾਈ ਹੁਣੀ ਤੇ ਸੁੱਤੇ ਹੋਏ ਸੀ ਰਾਤ। ਮੈਂ ਸੁੱਤਾ ਵੀ 1 ਵਜੇ, ਬੈਗ ਬੂਗ ਪੈਕ ਕਰਕੇ।
ਲੋ ਜੀ, ਸਵੇਰ ਦਾ ਬ੍ਰੇਕਫਾਸਟ ਆਲੂ ਪੈਟੀ ਦਾ। ਲੋ ਜੀ, ਟ੍ਰੇਨ 'ਚ ਤਾਂ ਪੈ ਗਿਆ ਰੌਲਾ, ਅੱਗ ਲੱਗ ਗਈ। ਫਾਇਰ ਅਲਾਰਮ ਵੱਜਿਆ ਸੀ ਵੀ ਪਤਾ ਨਹੀਂ ਕੀ ਆ। ਮੈਂ ਭੱਜ ਕੇ ਟੀਟੂ ਸੱਦ ਕੇ ਲਿਆਇਆ, ਉੱਥੇ ਅੱਗ ਲੱਗੀ ਪਈ ਸੀ ਤਾਰਾਂ ਨੂੰ। 5 ਮਿੰਟ ਦਾ ਸ਼ਰਾਬ ਸੀ, 10-15 ਮਿੰਟ ਲੱਗ ਗਏ। ਉਹ 'ਚ ਅੱਗ ਲੱਗ ਗਈ ਸੀ, ਫਾਇਰ ਅਲਾਰਮ ਚੱਲਣ ਲੱਗ ਗਿਆ। ਜਿਹੜਾ ਇਹਦਾ ਡੱਬੇ ਦਾ ਸਾਰਾ ਕੰਟਰੋਲਰ ਹੁੰਦਾ, ਉਹ 'ਚ ਅੱਗ ਲੱਗ ਗਈ ਸੀ। ਹੁਣ ਦੁਬਾਰਾ। ਲੋ ਵੀ ਮਿੱਤਰੋ, ਕੁਰੂਕਸ਼ੇਤਰ ਪਹੁੰਚ ਗਿਆ। ਕੁਰੂਕਸ਼ੇਤਰ, ਕੁਰੂਕਸ਼ੇਤਰ ਦੀ ਧਰਤੀ ਤੇ ਲੜਾਈ ਹੋਈ ਸੀ ਮਹਾਭਾਰਤ। ਮਹਾਭਾਰਤ ਇੱਥੇ ਹੋਈ ਸੀ ਕੁਰੂਕਸ਼ੇਤਰ, ਉਰੇ ਹੋਇਆ ਸੀ ਜਿਹੜਾ ਮਹਾਨ ਯੁੱਧ ਹੋਇਆ ਸੀ, ਮਹਾਯੁੱਧ ਕੁਰੂਕਸ਼ੇਤਰ। ਅਰਜਨ ਭੀਮ ਹੁਣੀ ਇੱਥੇ ਭਿੜੇ ਸੀ, ਅੱਜ ਦੁਰਯੋਧਨ ਹੁਣੀ। ਇਹਨਾਂ ਮੁੰਡੇ ਨੂੰ ਕਲਾਸਾਂ ਦਿਖਾ ਕੇ ਲਿਆਏ ਆ ਜੀ ਅੱਡ ਅੱਡ। ਸੈਕਿੰਡ ਕਲਾਸ ਕੋਲ ਪਰ ਮੁੜਿਆ। ਰਸੋਈ ਦੇਖ ਲਈ, ਰਸੋਈ ਐ ਬਣਦਾ ਸਮਾਨ। ਇਹਨੂੰ ਕਿਸੇ ਨੇ ਵਹਿਮ ਪਾਤਾ ਸੀ ਵੀ ਕਿੱਥੇ ਬਣਦਾ, ਚਾਹ ਕਿੱਥੇ ਬਣਦੀ ਹੈ।
ਕਾਹਨੂੰ ਐ ਕਹਿੰਦੇ ਆ।
ਤੁਸੀਂ ਵੀ ਦੇਖੀ ਉਹ ਵੀਡੀਓ। ਜਿਹੜਾ ਆਪਣੇ ਮਗਰਲਾ ਕੋਚ ਆ, ਉਹ ਜੀ ਰਸੋਈ ਆ। ਹੁਣ ਸਾਰਿਆਂ ਨੂੰ ਸਿਰੇ ਤੋਂ ਇੱਧਰ ਨੂੰ ਆਵਾਂਗੇ ਅਸੀਂ, ਚੜ੍ਹ ਕੇ ਗੇੜਾ ਹੀ ਦੇਣਾ। ਹੁਣ ਥੱਲੇ ਤੁਰੇ ਜਾਂਦੇ ਆ, ਉਧਰ ਸਿਰੇ ਤੋਂ ਇੱਧਰ ਨੂੰ ਆਵਾਂਗੇ, ਫਿਰ ਉੱਧਰੋਂ ਐ ਲੰਘ ਜਾਵਾਂਗੇ ਕੇਰਾਂ, ਦੁਬਾਰਾ ਫੇਰ ਮੁੜਾਂਗੇ, ਫੇਰ ਔਖਾ। ਬਰਾਬਰ ਹੀ ਚੱਲਦੇ ਆ, ਉੱਧਰ ਤੇ ਇੱਧਰ ਹੀ ਮੁੜਿਆ ਆਵਾਂ।
ਇੱਧਰ ਤਾਂ ਬਾਹਲੀ ਹੋ ਭੀੜ ਯਾਰ, ਇਹ ਤਾਂ ਆਉਣ ਦਾ ਨਜ਼ਾਰਾ ਨਹੀਂ ਆਉਣਾ। ਉਹ ਚ ਹੀ ਚੜਾ।
ਲੋ ਜੀ, ਕੁਰੂਕਸ਼ੇਤਰ ਦਾ ਇੱਥੇ ਹੀ ਖੜ ਜਾ, ਐਂ ਤੋਂ ਐਂ ਚੜ ਜਾਣਾ ਆਪਾਂ, ਐਂ ਵਿੱਚ ਦੀ ਲੰਘ ਜਾਂਗੇ। ਹੁਣ ਜਰਨਲ ਚੜ੍ਹਨ ਤੋਂ ਡਰ ਰਿਹਾ। ਚੱਲੂਗੀ ਹੁਣ ਇਹ ਝਟਕਾ ਮਾਰ ਕੇ ਬਾਹ ਕਰ ਜੂ। ਹੁਣ 10:30 ਹੋਣ ਆਇਆ, 10:24 ਹੋ ਗਏ। ਚੱਲ ਆ ਜਾ। ਦੇਖਿਆ ਨਹੀਂ, ਝਟਕਾ ਮਾਰ ਕੇ ਇੱਕਦਮ ਸਪੀਡ ਫੜ ਲੈਣੀ ਆ। ਚੱਲ ਚੱਲੀਏ। ਲੋ ਜੀ, ਕਰਨਾਲ ਰੇਲਵੇ ਸਟੇਸ਼ਨ ਪਹੁੰਚੇ ਆ ਹੁਣ। ਸਮੈਲਾਂ ਤਾਂ ਤਰ੍ਹਾਂ ਤਰ੍ਹਾਂ ਦੀਆਂ ਆਉਂਦੀਆਂ ਨੇ। ਲੋ ਜੀ, ਕਰੀਬ 2 ਘੰਟੇ, 2 ਨਹੀਂ 3 ਘੰਟੇ ਹੀ ਹੋ ਗਏ, 11 ਵਜੇ ਨੇ। ਬੰਦੇ ਭਾਰਤ ਦਾ ਮਾਡਲ ਕਰਨਾਲ ਪਹੁੰਚ ਗਏ ਆ। ਇੱਧਰ ਬਣਿਆ ਬੰਦੇ ਭਾਰਤ ਦਾ ਮਾਡਲ। ਚੱਲਦੀ ਹੈ ਖਨੀ ਨਹੀਂ ਚੱਲਦੀ, ਆਪਣੇ ਤਾਂ ਉੱਧਰ ਆਉਂਦੀ ਆ, ਅੰਮ੍ਰਿਤਸਰ ਸਾਈਡ ਜਾਂਦੀ ਆ, ਲੁਧਿਆਣੇ ਵੀ ਆਉਂਦੀ ਆ। ਲੁਧਿਆਣੇ ਸਾਰਿਆਂ ਨੂੰ ਪਹਿਲਾਂ ਆਉਣ ਲੱਗ ਗਈ ਸੀ, ਅੰਮ੍ਰਿਤਸਰ ਸਾਹਿਬ ਨੂੰ ਵੀ ਚੱਲਣ ਲੱਗ ਗਈ ਹੁਣ ਤਾਂ। ਸੰਭਲ ਦੀਆਂ ਤਾਂ ਪਟੜੀਆਂ ਤੋਂ ਆ ਨਹੀਂ ਹੈਗੀਆਂ, ਉਹ ਬੰਦੇ ਭਾਰਤ ਇੱਥੇ ਕਿੱਥੇ ਚੱਲਣੀ ਆ।
ਲੋ ਜੀ, ਕਰਨਾਲ ਤੋਂ ਵੀ ਰਵਾਨਗੀ ਲੈ ਗਈ ਆ ਟ੍ਰੇਨ। ਅੱਜ ਇਹਨੇ ਭੋਪਾਲ ਲੰਘਾ ਦੇਣਾ ਆਪਾਂ ਨੂੰ ਅੱਜ ਦੀ ਰਾਤ ਤੱਕ, 12 ਵਜੇ ਤੋਂ ਪਹਿਲਾਂ ਪਹਿਲਾਂ। ਫੇਰ ਨਵਾਂ ਦਿਨ ਸ਼ੁਰੂ ਹੋ ਜਾਊਗਾ। ਕੱਲ੍ਹ ਨੂੰ ਤਕਰੀਬਨ ਇਹ ਲਾਊਗੀ ਆਪਾਂ ਨੂੰ 2 ਵਜੇ ਤੱਕ ਸ਼੍ਰੀ ਹਜ਼ੂਰ ਸਾਹਿਬ ਨੰਦੇੜ ਸ਼ਹਿਰ ਲਾਉਣਾ ਇਹਨੇ ਕੱਲ੍ਹ 2:30, 2:30 ਵਜੇ ਤੱਕ। ਭਾਗ ਲਾਉਣ ਲੱਗਿਆ ਨਵੀਂ ਦਿੱਲੀ ਰੇਲਵੇ ਸਟੇਸ਼ਨ ਤੇ। ਟ੍ਰੇਨ 1 ਵਜੇ ਤੱਕ ਖੜਨੀ ਆ। ਜ਼ੋਰ ਲੱਗਿਆ ਪਿਆ ਪੂਰਾ। ਅਸੀਂ ਤਾਂ ਫੂਡ ਕਾਊਂਟਰ ਤੇ ਆਏ ਜੀ, ਫੂਡ ਕਾਊਂਟਰ ਇੱਧਰ ਹੈ ਹੀ ਨਹੀਂ ਅੱਜ। ਅੱਗੇ ਇੱਥੇ ਇੰਨਾ ਵਧੀਆ ਫੂਡ ਕਾਊਂਟਰ ਸੀਗਾ। ਆ ਜਾ ਆ ਜਾ। ਪਹਿਲਾਂ 1 ਤੇ ਖੜਦੀ ਸੀ ਸਾਡੀ ਟ੍ਰੇਨ, ਫਿਰ 7 ਤੇ ਚਲੀ ਗਈ। ਪਲੇਟਫਾਰਮ ਨੰਬਰ 7 ਤੇ ਚਲੀ ਗਈ। ਇਕੱਠ ਦੇਖੋ ਇੱਥੇ ਤੁਸੀਂ, ਗਾਹ ਪੈਂਦਾ। 7 ਤੋਂ ਆਏ ਸੀ ਆਪਾਂ। ਆਹ ਖੜੀ ਆ ਆਪਣੀ ਟ੍ਰੇਨ, ਆਹ ਖੜੀ ਆ। ਚੱਲ ਮੁੰਡੇ ਆ ਜਾ। ਉਹ ਗੱਲ ਬਣੀ। ਆਹ ਖੜੀ ਆ ਸੱਚਖੰਡ ਐਕਸਪ੍ਰੈਸ, ਜਿਹਨੇ ਭਾਜ ਕਰਾ ਦੀ ਇੰਨੀ। ਹਜੇ 20 ਮਿੰਟ ਹੈਗੇ ਨੇ ਚੱਲਣ ਨੂੰ। ਉਹਨਾਂ ਨੇ ਕੁਲੀ ਭੇਜਤਾ ਤਾ ਦੇ ਤਿੰਨ।
ਉਹ ਯਾਰ ਨਹੀਂ ਖਾਧਾ।
ਆਹ ਲੈ ਲੈ, ਸੈਂਡਵਿਚ ਲੈ ਲੈ, ਕੋਲਡ ਸੈਂਡਵਿਚ ਲੈ ਲੈ। ਚੀਜ਼ ਤਾਂ ਤੈਨੂੰ ਵੀ ਖਾਣੀ ਪਊ ਬਰਾਬਰ ਦੀ।
ਉਹ ਯਾਰ ਇਹ ਤਾਂ ਹੋਰ ਹੀ ਕੁਛ ਆ।
ਕਿਹੜੀ ਫੁੱਲ ਚਾਹ ਗਰਮ ਦੇਣਗੇ।
ਪੰਜਾਬ ਚ ਦਾ।
ਲੋ ਜੀ, ਯੂਪੀ ਦੇ ਏਰੀਏ 'ਚ ਫਿਰਦੇ ਆ, ਆਗਰਾ ਸਾਈਡ। ਆਗਰਾ ਯੂਪੀ 'ਚ ਪੈਂਦਾ, ਥੋੜਾ ਯੂਪੀ 'ਚ ਹੀ ਪੈਂਦਾ। ਕਣਕਾਂ ਹਰੀਆਂ ਭਰੀਆਂ ਖੜੀਆਂ ਇਹਨਾਂ ਦੀ, ਗੁੱਲੀ ਡੰਡਾ ਬਹੁਤ ਆ ਬਾਈ। ਆਪਣੇ ਨਾਲ ਤਾਂ ਬੜਾ ਨਜਾਇਜ਼ ਗੁੱਲੀ ਡੰਡਾ ਇਹਨਾਂ ਦੇ, ਗੁੱਲੀ ਡੰਡੇ ਨਾਲ ਭਰੀਆਂ ਪਈਆਂ ਨੇ। ਆਗਰਾ ਆਉਣ 'ਚ ਸਿਰਫ ਘੰਟਾ ਰਹਿ ਗਿਆ, ਪਰ ਦਰਖਤ ਬਹੁਤ ਆ ਵੀ ਕੱਤਿਆਂ 'ਚ। ਕਣਕ ਇੱਥੇ ਪ੍ਰੋਪਰ ਕਣਕ ਰੂਹੀ ਵੀ ਆ, ਬਾਂ 'ਚ ਘੱਟ ਆ, ਯੂਪੀ ਆਬਾਦ ਵਾਲੀ ਆ। ਲੋ ਜੀ, ਮੇਰਠ ਦਾ ਰੇਲਵੇ ਸਟੇਸ਼ਨ, ਜਿਹਨੂੰ ਪਹਿਲਾਂ ਹਸਤਨਾਪੁਰ ਕਹਿੰਦੇ ਨੇ। ਪਾਂਡੋ ਉਰੇ ਦੇ ਸੀ, ਆਹ ਦੁਰਯੋਧਨ ਹੁਣੀ ਉਰੇ ਦੇ ਸੀਗੇ। ਮੇਰਠ ਦੇ ਬਾਅਦੋਂ ਮੇਰਠ ਨਾਂ ਪੈ ਗਿਆ, ਪਹਿਲਾਂ ਤਾਂ ਹਸਤਨਾਪੁਰ ਸੀ ਉਹਦਾ ਨਾਂ।
ਲੋ ਜੀ, 3 ਵੱਜ ਗਏ ਸਾਨੂੰ ਤੁਰਿਆਂ ਨੂੰ। ਘੱਟੋ ਘੱਟ ਅਸੀਂ ਤੁਰੇ ਹਾਂ ਮੰਨ ਲਓ 8 ਵਜੇ, 8, 9, 10, 11, 12, 1, 2, 3, 8 ਘੰਟੇ ਹੋ ਗਏ। 8, 7, 7 ਘੰਟੇ ਹੋ ਗਏ। ਸਹੀ ਹੈ। ਚਲੋ ਭਾਈ, ਕੋਲੇ ਦੀ ਭਰੀ ਟ੍ਰੇਨ ਇਹ ਆਉਂਦੀ ਆ ਉੱਧਰੋਂ ਉੜੀਸਾ ਸਾਈਡ ਚੋਂ, ਜਿੱਥੇ ਕੋਲ ਮਾਈਨਾਂ ਹੁੰਦੀਆਂ ਨੇ ਉੱਧਰ ਨੇ ਕੋਲ ਮਾਈਨਾਂ, ਜਿੱਥੇ ਮਿਸ਼ਨ ਰਾਣੀਗੰਜ ਹੋਇਆ ਸੀ। ਕੋਲੇ ਦੀ ਭਰੀਆਂ ਟ੍ਰੇਨਾਂ ਜਾ ਕਿੱਧਰ ਰਹੀ ਹੈ? ਇੱਧਰ ਹੀ ਖੜਾ ਇਹਦਾ ਇੰਜਣ।
ਬਸ ਆ ਬੰਦ ਕਰ ਯਾਰ, ਨੀਂਦ ਆਉਣ ਲੱਗ ਗਈ।
ਲੋ ਜੀ, ਸ਼ਹਿਰ ਆਗਰਾ।
सचखंड एक्सप्रेस नई दिल्ली से आने वाली।
ਇਹ ਹੈ ਜੀ ਸ਼ਹਿਰ ਆਗਰਾ, ਯੂਪੀ ਦਾ ਸ਼ਹਿਰ ਆਗਰਾ। ਪੁਰਾਣਾ ਸ਼ਹਿਰ ਆ, ਗਰੀਬੀ ਦੇ ਆ ਬਹੁਤ ਇੱਥੇ ਬਈ। ਪਰ ਐਨ ਇਮਾਰਤਾਂ ਪੂਰੀਆਂ ਪੁਰਾਣੀਆਂ ਪੁਰਾਣੀਆਂ ਖੜੀਆਂ, ਸੋਹਣੀਆਂ ਸੋਹਣੀਆਂ ਬਹੁਤ ਲੱਗਦੀਆਂ ਨੇ ਬਾਈ। ਜਿਹੜੀ ਪੁਰਾਣੀ ਕਲਾਕ੍ਰਿਤੀ ਹੋਈ ਹੈ ਨਾ, ਉਹ ਚੀਜ਼ਾਂ ਨੇ। ਲੋ ਵੀ ਹੁਣ ਪਹੁੰਚੇ ਆਗਰਾ ਕੈਂਟ। ਮੇਨ ਆਗਰੇ ਹੀ ਜਾਂਦੀ ਹੈ। ਲਓ ਜੀ,
ਆਵੇਂ ਉਤਰੀ ਆ 500 ਦਾ ਕੱਟਣਾ।
ਆਹ ਖੜੇ ਜਿਹੜੇ ਉੱਥੋਂ ਸਮਾਨ ਆਉਂਦਾ ਆਪਦਾ ਐਕਸਪੋਰਟ ਕਰਦੇ ਆ ਆਪਾਂ। ਆਗਰੇ ਦਾ ਸਟੇਸ਼ਨ ਆ ਗਿਆ। ਭੀੜ ਦੇਖੋ ਕਿੰਨੀ ਆ ਟ੍ਰੇਨ ਚੜ੍ਹਨ ਵਾਲਿਆਂ ਦੀ। ਚਲੋ ਜੀ, ਅਗਲਾ ਬੈਠਾ।
ਇਹ ਵੀ ਛਾਲ ਮਾਰ ਕੇ ਉਤਰੂ।
हाँ हाँ मिलता है। फोन लगा नंबर पे बाबा जी।
ਲੋ ਜੀ, ਆਗਰਾ ਕੈਂਟ ਪਹੁੰਚ ਗਏ ਆ। ਇਹ ਵੀ ਖਾਸਾ ਵੱਡਾ ਸਟੇਸ਼ਨ ਬਣਿਆ ਹੋਇਆ। ਮੈਂ ਕਹਿੰਦਾ ਪੁਰਾਣੇ ਸਟੇਸ਼ਨ ਹੀ ਨੇ ਪਹਿਲਾਂ। ਬਾਏ ਬਾਏ ਹੋ ਗਈ ਇੱਧਰ ਤਾਂ। ਆ ਮਿਊਜ਼ੀਅਮ ਕਿੱਥੇ ਬਣਿਆ? ਡਿਜੀਟਲ ਮਿਊਜ਼ੀਅਮ।
ਹੈ।
ये म्यूजियम कहाँ बना हुआ है जब मोदी ने बनाया?
ਮੋਦੀ ਨੇ।
ਉਹ ਡਿਜੀਟਲ ਰੇਲਵੇ ਮਿਊਜ਼ੀਅਮ, ਇਹ ਵੀ ਮਸ਼ਹੂਰ ਆ ਆਗਰਾ ਸ਼ਾਹਜਹਾਨ ਕਰਕੇ। ਬਾਕੀ ਤੁਰੀ ਤੇ ਦੇਖਦੇ ਆ ਪੁੱਤਰ ਕੀ ਕਰਨਾ, ਐਵੇਂ ਟ੍ਰੇਨ ਲੰਘ ਗਈ ਫਿਰ ਪੰਗਾ ਪਊਗਾ। ਸਿਰਫ 5 ਮਿੰਟ ਲਈ ਰੁਕਦੀ ਆ ਉਰੇ। 43 ਹੋ ਗਏ, ਚੱਲਣ ਵਾਲੀ ਆ ਬਸ ਇੱਕ ਅੱਧੇ ਮਿੰਟ ਚ। 3-4 ਮਿੰਟ ਦਾ ਹੋ ਗਏ ਖੜੀ ਨੂੰ। ਹਾਰ ਦਾ ਬਰਾਬਰ ਆਈ ਆ ਟ੍ਰੇਨ, ਬਰਾਬਰ ਆਈ ਆ। ਮੈਂ ਕਹਿੰਦਾ ਚੱਲ ਪਈ। ਆਵਾਜ਼ ਕਨੀ ਕਲੀਅਰ ਆਉਂਦੀ ਹੋਊ, ਖਨੀ ਨਹੀਂ ਆਊਗੀ। ਬਾਕੀ ਦੇਖਾਂਗੇ ਉੱਥੇ ਜਾ ਕੇ ਜਦੋਂ ਐਡਿਟ ਕਰਨ ਲੱਗਾਂਗੇ। ਆਗਰਾ ਘੁੰਮਦੇ ਆ। ਚੱਲ ਪਈ ਆ ਟ੍ਰੇਨ। ਉਹੀ 1 ਮਿੰਟ ਰਹਿੰਦਾ ਜੀ, 44 ਹੋ ਗਏ। ਇੱਕ ਛੀਨਾ ਝਾਪੜੀ ਦਾ ਵੱਧ ਹੋ ਜਾਂਦਾ ਹੈ। ਯੂਪੀ ਹੈ, ਉੱਤਰ ਪ੍ਰਦੇਸ਼ ਬੋਲਤੇ ਹੈ ਇਸਕੋ। ਆਗਰੇ ਦਾ ਮਸ਼ਹੂਰ ਆ ਪੇਠਾ ਤੇ ਪੇੜਾ। ਆਗਰੇ ਦਾ ਪੇਠਾ ਤੇ ਪੇੜਾ। ਧੋਣ ਲੱਗੇ ਨੇ ਸਟੇਸ਼ਨ ਨੂੰ, ਚਮਕਾਇਆ ਹੋਇਆ, ਪਤਾ ਨਹੀਂ ਆਉਣਾ ਹੋਊ ਕਿਸੇ ਨੇ ਜ਼ਿਆਦਾ। ਚਲੋ ਜੀ, ਨਿਬੜ ਗਿਆ, ਹੁਣ ਗਾਂਹ ਮਿਲਦੇ ਆ ਫਿਰ। ਲੋ ਜੀ, ਦੁਕਾਨ ਆ ਗਈ ਜਰਨਲ ਸੀਟ, ਇੱਧਰ ਆ ਗਏ ਫਸਟ ਕਲਾਸ। ਫਸਟ ਕਲਾਸ ਦੀ ਸੀਟਾਂ ਨੇ। ਫਸਟ ਕਲਾਸ ਦਾ ਇੱਕ ਡੱਬਾ ਹੀ ਆ, ਦੋ ਸੈਕਿੰਡ ਕਲਾਸ ਦੇ, ਚਾਰ ਪੰਜ ਨੇ ਉਹਦੇ ਥਰਡ ਕਲਾਸ ਦੇ। ਫਸਟ ਕਲਾਸ ਦਾ ਇੱਕ ਡੱਬਾ ਹੀ ਆ। ਲੋਕ ਘੱਟ ਆਉਂਦੇ ਨੇ ਫਸਟ ਕਲਾਸ 'ਚ, ਸੈਕਿੰਡ ਕਲਾਸ 'ਚ ਵੀ ਠੀਕ ਹੀ ਨੇ। ਸੈਕਿੰਡ ਕਲਾਸ ਦੇ ਦੋ ਡੱਬੇ ਨੇ, ਦੋ ਡੱਬੇ ਨੇ। ਫਸਟ ਦਾ ਇੱਕ ਹੀ ਆ।
ਫਸਟ ਦਾ ਇੱਕ ਹੀ ਆ।
ਆਪਣੇ ਵਾਲੇ ਦੇ 6-7 ਨੇ, ਆਪਣੇ ਵਾਲੇ ਦੇ
ਆਪਣੇ ਵਾਲੇ ਦਾ ਬਹੁਤ।
6 ਡੱਬੇ ਨੇ ਸਾਡੇ ਬੀ ਕਲਾਸ ਦੇ, ਥਰਡ ਏਸੀ ਦੇ। ਥਰਡ ਏਸੀ ਦੇ ਲੋਕ ਵੱਧ ਸਫ਼ਰ ਕਰਦੇ ਆ। ਥਰਡ ਏਸੀ 'ਚ ਲੋਕ ਵੱਧ ਸਫ਼ਰ ਕਰਨਾ ਪਸੰਦ ਕਰਦੇ ਆ। ਲੋ ਜੀ, ਇੰਨਾ ਕੁ ਏਰੀਆ ਕਵਰ ਕਰਦੀ ਆ ਰਾਜਸਥਾਨ ਦਾ। ਸਿਰਫ ਆਹ ਦੋਲਪੁਰ ਦਾ ਸਟੇਸ਼ਨ ਆਉਂਦਾ, ਉਦੋਂ ਗਾਂਹ ਆ ਗਿਆ ਆਗਰਾ, ਉਦੋਂ ਗਾਂਹ ਫੇਰ ਯੂਪੀ ਸ਼ੁਰੂ ਹੋ ਜਾਊਗਾ।
ਗਵਾਲੀਅਰ ਆਊਗਾ ਮੂਹਰੇ, ਉਦੋਂ ਬਾਅਦ ਐਮਪੀ ਸ਼ੁਰੂ ਹੋਵਾਂਗੇ। ਗਵਾਲੀਅਰ ਐਮਪੀ में नहीं पड़ता? ਐਮਪੀ में है ਨਾ, ਐਮਪੀ ਸ਼ੁਰੂ ਹੋ ਜਾਏਗਾ ਵਹਾਂ ਸੇ। ਉਹ ਜੀ ਰਸੋਈ 'ਚ ਚਾਹ ਚੱਕ ਲਈ ਆ, ਮਗਰ ਹੀ ਸਾਡੇ ਰਸੋਈ ਆ। ਚੱਲ ਬਈ ਚੱਲ ਬਈ ਆਉਣਾ, ਚੱਲ ਬਈ। ਧੌਲਪੁਰ ਖੜੀ ਹੂੰ ਰਾਜਸਥਾਨ ਚ। ਲੋ ਯਾਰ ਰਾਜਸਥਾਨ ਦਾ ਏਰੀਆ ਸ਼ੁਰੂ ਹੋ ਗਿਆ ਤੇ ਕਿੱਕਰਾਂ ਆ ਗਈਆਂ। ਪਹਿਲਾਂ ਕਿੱਕਰਾਂ ਹੈ ਹੀ ਨਹੀਂ ਸੀ, ਹੁਣ ਰਾਜਸਥਾਨ ਦੇ ਏਰੀਏ 'ਚ ਫਿਰਦੇ ਹਾਂ ਆਪਾਂ। ਇੱਕ ਘੰਟੇ 'ਚ ਰਾਜਸਥਾਨ ਪਾਰ ਹੋ ਜਾਂਦਾ, ਜਾਣੀ ਕਿ ਛੋਟਾ ਸਾਈਡ ਆ ਇਹ। ਲੋ ਵੀ ਆਲੂ ਦੀ ਪਟਾਈ ਚੱਲਦੀ ਆ ਉਰੇ ਵੀ। ਆਲੂ ਹੈ ਤਾਂ ਥੋੜਾ ਹੀ, ਤਾਂ ਵੱਧ ਤਾਂ ਸਰੋਂ ਹੀ ਖੜੀ ਆ। ਆਹ ਦੇ ਆਹ ਆਲੂ ਆ ਗਿਆ, ਆਹ ਆਲੂ ਆ, ਆਹ ਬਾਕੀ ਸਾਰੀ ਸਰੋਂ ਉਹ ਤੱਕ। ਕਿਤੇ ਵਿੱਘਾ ਦੋ ਵਿੱਘੇ ਆਉਂਦੇ ਨੇ ਕਣਕ ਦੇ। ਇਦੂ ਗਾਂਹ ਤਾਂ ਇਹ ਵੀ ਨਹੀਂ ਆਉਣੇ ਹੈਗੇ, ਜਮਾਂ ਖਤਮ ਹੋ ਜਾਊਗਾ ਗਾਹਾਂ ਜਾ ਕੇ ਤਾਂ।
ਆਪਣੇ ਦੇ ਕਣਕ ਹੀ ਕਣਕ ਖੜੀ ਹੁੰਦੀ।
ਲੋ ਜੀ ਰਾਜਸਥਾਨ ਦਾ ਜਿਹੜਾ ਇੱਕ ਸਟੇਸ਼ਨ ਆ ਉਹ ਪਹੁੰਚ ਗਿਆ। ਕਿਹੜਾ ਸਟੇਸ਼ਨ ਆ ਇਹ?
धौलपुर।
ਧੌਲਪੁਰ।
और मैं हमारा तो प्लेटफार्म पर बना रहे
ਧੌਲਪੁਰ ਰਾਜਸਥਾਨ। ਲੋ ਜੀ ਛੋਟਾ ਜਿਹਾ ਸਟੇਸ਼ਨ ਆ ਰਾਜਸਥਾਨ ਦਾ ਧੌਲਪੁਰ। ਮੈਂ ਕਿਹਾ ਛੋਟਾ ਜਿਹਾ, ਜਾਣੇ ਇੱਥੇ ਵੀ ਬਹੁਤ ਨੇ, ਦੁਨੀਆ ਦੇ ਕਿੰਨੀ ਫਿਰਦੀ ਆ ਮੂਹਰੇ। B6 ਆ ਉਹਦਾ ਪਚਕਾਰੀ ਗੈਂਗ ਕਰਦੀ ਆ। 4:20 ਹੋ ਗਏ, 24। ਹਾਂ ਤਾਂ ਪਚਕਾਰੀਆਂ ਮਾਰਦੇ ਫਿਰੀ ਜਾਂਦੇ ਨੇ, ਪਚਕਾਰੀ ਗੈਂਗ ਆ ਜਿਹੜੀ।
ਉਹਨਾਂ ਨੂੰ ਬੰਦ ਕਰਨਾ ਚਾਹੀਦਾ।
ਉਹ ਦੇਖਾ ਸਾਰਾ ਪਚਕਾਰੀਆਂ ਨਾਲ ਹੀ ਭਰਿਆ ਪਿਆ।
ਗੌਰਮੈਂਟ ਨੂੰ ਚਾਹੀਦਾ ਬੰਦ ਕਰਨਾ।
ਆਹ ਕੀ ਖੂਹ ਪਾਏ ਪਏ ਨੇ, ਉੱਚੀ ਨੀਵੀਂ ਜ਼ਮੀਨ ਜੀ ਕਰੀ ਪਈ ਆ। ਲੈ ਟੋਏ ਪੱਧਰ ਪੁੱਧਰ ਜੇ ਟੇਢੇ ਵਿੰਗੇ ਜੇ ਕਰੇ ਪਏ ਨੇ। ਉਹ ਰੋਂ ਲਾਇਓ ਜਿੰਨੀ ਮਿੱਟੀ ਮਰਜ਼ੀ ਮਿੱਟੀ ਚੱਕ ਕੇ ਉਹਦੀ, ਅਗਲੇ ਦੇ ਖੱਤੇ ਪੱਧਰ ਹੋ ਜਾਣਗੇ। ਉਦੋਂ ਉੱਚੀ ਨੀਵੀਂ ਜੀ ਸਰੋਂ ਬੀਜੀ ਪਈ ਆ। ਬਸ ਗਾਂਹ ਐਮਪੀ ਸ਼ੁਰੂ ਹੋ ਜਾਊ, ਐਮਪੀ ਚ ਚੱਲਣਾ ਇਹੀ ਕੁਛ। ਚੱਲ ਖਦਾਨਾਂ ਬਣਾਈਆਂ ਪਈਆਂ ਨੇ। ਔਰ ਖੂੰਜੇ ਨੂੰ ਥੋੜਾ ਐਂਗਲ ਐਂ ਕਰਦੇ ਬਾਹਰ ਨੂੰ ਕੱਢਾ ਦੇ ਮਗਰ।
बड़ा दिया सर आपको
ਹੈਗਾ ਬੰਦਾ।
बना दिया।
ਬੰਦ ਕਿਉਂ ਕਰਤੇ ਹੋ?
ਚਾਹ ਚਾਹ ਲਾਏ ਸੀ ਬੋਲੋ।
ਮੈਂ ਕਰ ਦੇਣਾ। ਟ੍ਰੇਨ ਚੱਕਣ ਲੱਗੇ ਨੇ ਟੋਭੇ ਚੋਂ ਪਾਣੀ, ਚੱਲਦੇ ਨੇ।
ਬਾਹਰੇ ਹਿੱਟਣਾ, ਬਾਹਰੇ ਹਿੱਟਣਾ ਹੋਵੇ ਨਾ, ਬਾਹਰੇ ਹਿੱਟਣਾ।
ਲੋ ਜੀ, ਪਥਰੀਲੇ ਪਹਾੜੀ ਏਰੀਏ 'ਚ ਅਸੀਂ ਪਹੁੰਚ ਗਏ ਆ। ਝਾਂਸੀ ਆਉਣ ਵਾਲਾ ਬਸ 10-15 ਮਿੰਟ ਤੱਕ, 15-20 ਮਿੰਟ ਤੱਕ ਝਾਂਸੀ ਪਹੁੰਚਣ ਵਾਲੇ ਆ। ਪਥਰੀਲਾ ਏਰੀਆ ਆ ਗਿਆ, ਪਥਰੀਲਾ। ਰੂਹੀ ਵੀ ਆ ਵਾਲਾ ਯੂਪੀ ਆਜੂ, ਝਾਂਸੀ ਯੂਪੀ ਚ ਆ, ਫੇਰ ਦੁਬਾਰਾ ਯੂਪੀ ਆਜੂ। ਹੁਣ ਆਪਾਂ ਮੱਧ ਪ੍ਰਦੇਸ਼ 'ਚ ਫਿਰਦੇ ਆ, ਫੇਰ ਯੂਪੀ ਆਊ। ਜਦ ਤੱਕ ਹਨੇਰਾ ਹੋ ਜਾਊਗਾ। ਰੋਟੀ ਨੂੰ ਕਿਹਾ ਜੇ, ਮੈਂ ਕਿਹਾ ਝਾਂਸੀ ਦੇਖਦੇ ਆ ਕਿਹੜਾ ਰੋਟੀ ਇੱਥੇ ਰਹਿਣ ਦੋ 2 ਮਿੰਟਾਂ ਦੇ, ਨਹੀਂ ਤਾਂ ਇੱਥੇ ਹੀ ਖਾ ਲਾਂਗੇ। ਇਹਦਾ ਰੇਟ ਲਿਖਿਆ 25, ਕਹਿੰਦਾ ਲਾਈ ਜਾਂਦਾ 80 ਰੁਪਏ ਦੇ ਹਿਸਾਬ ਨਾਲ। ਇਹ ਤਿੰਨ ਚੀਜ਼ਾਂ ਬਣਦੀ 70 ਨੇ, 10 ਰੁਪਏ ਵੱਧ ਲਾਈ ਜਾਂਦਾ ਬਿਸਕੁਟਾਂ ਦੀ, 30-30 ਦੇ। ਲੋ ਯਾਰ, ਹਨੇਰਾ ਕਲੀਅਰ ਨਹੀਂ ਆਉਂਦਾ। ਆ ਜਿੱਥੇ ਲਾਈਟਾਂ ਚੱਲਦੀਆਂ, ਝਾਂਸੀ ਦਾ ਕਿਲ੍ਹਾ ਆ ਗਿਆ ਹੁਣ।
एक नंबर किला है, अच्छा किला है। अभी हम सवेरे घूम के आए थे।
ਅੱਜ?
हाँ, रोज घूमने जाते थे।
ਲੋ ਜੀ, ਝਾਂਸੀ ਸ਼ਹਿਰ, ਝਾਂਸੀ ਦਾ ਕਿਲ੍ਹਾ ਆ ਗਿਆ। ਉਹ ਜਿੱਥੇ ਲਾਈਟਾਂ ਮੱਚਦੀਆਂ ਨਾ, ਉਹ ਝਾਂਸੀ ਦਾ ਕਿਲ੍ਹਾ। ਦੂਰੋਂ ਤਾਂ ਇੰਨਾ ਕਲੀਅਰ ਦੀਂਹਦਾ ਨਹੀਂ। ਝਾਂਸੀ ਪਹੁੰਚ ਗਏ। 4-5 ਮਿੰਟ ਲੇਟ ਆ ਉਹ ਤੋਂ, ਟਾਈਮ ਤੋਂ।
रोज का काम रोज एक दिन हुआ, वो अभी
शरीर सही है। इतनी फास्ट मुड़ते नहीं भाई।
ਸਟੰਟ ਕਰਕੇ ਦਿਖਾਊਗਾ ਐਂ।
ਹਿਸਾਬ ਆ ਇਹਨਾਂ ਨੂੰ। ਆ ਗਿਆ ਜੀ ਝਾਂਸੀ, ਝਾਂਸੀ ਸ਼ਹਿਰ, ਝਾਂਸੀ ਸ਼ਹਿਰ। ਦੇਖਦੇ ਇੱਥੋਂ ਕੀ ਮਿਲਦਾ ਖਾਣ ਪੀਣ ਨੂੰ, ਬਾਕੀ ਨਿਬੇੜਾਂਗੇ ਕੰਮ। ਪਰਲੇ ਪਾਸੇ ਲੱਗ ਰਹੀ ਹੈ ਟਾਕੀ। ਝਾਂਸੀ ਦੀ ਰਾਣੀ ਆਈ ਹੈ। ਕਿਹੜੇ ਪਲੇਟਫਾਰਮ ਤੇ ਲੱਗੂ? ਪਰਲੀ ਸਾਈਡ ਲੱਗੂ ਕਿ ਉਰਲੀ ਸਾਈਡ ਲੱਗੂ? ਲੈ ਵੀ ਮਿੱਤਰਾ, ਝਾਂਸੀ ਆ ਗਿਆ ਸਟੇਸ਼ਨ, ਰੇਲਵੇ ਸਟੇਸ਼ਨ ਝਾਂਸੀ। ਉਧਰ ਉਤਰ ਰਹੇ ਨੇ। ਪੂਰੇ 15 ਮਿੰਟ ਲੇਟ ਪਹੁੰਚਿਆ ਝਾਂਸੀ। ਹਜ਼ੂਰ ਸਾਹਿਬ ਟਾਈਮ ਤੇ ਦਿਖਾ ਰਿਹਾ ਵੀ ਟਾਈਮ ਤੇ ਪਹੁੰਚੂ, ਬਾਕੀ ਦੇਖਦੇ ਆ ਕੱਲ੍ਹ ਨੂੰ ਵੀ ਕਿਵੇਂ ਟਾਈਮ ਤੇ ਪਹੁੰਚਦਾ। ਹਰੂ ਪੈ ਗਿਆ ਉੱਥੇ ਤਾਂ ਪੂਰਾ ਉਤਰਨ ਵਾਲਿਆਂ ਦਾ ਤਾਂ। ਲੋ ਜੀ, ਟ੍ਰੇਨ ਤਾਂ ਚੱਲ ਰਹੀ ਹੈ, ਰਾਤ ਦੇ ਵੱਜ ਗਏ 9:30। ਹੁਣ ਖੜ ਗਈ, ਦੁਬਾਰਾ ਚੱਲੀ ਆ। ਸਟੇਸ਼ਨ ਪਤਾ ਨੀ ਕਿਹੜੇ ਪਹੁੰਚ ਗਈ। ਚਲ ਕਰਦੇ ਵੀਡੀਓ the and. ਵਧੀਆ ਲੱਗਦਾ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਓ।